ਅਸੀਂ ਪਹੁੰਚੇ ਹਾਂ ਅੱਜ ਸੰਗਰੂਰ ਦੀ ਬਾਬਾ ਬੰਦਾ ਸਿੰਘ ਬਹਾਦਰ ਲਾਇਬਰੇਰੀ ਦੇ ਵਿੱਚ, ਜਿੱਥੇ ਕਿ ਜੋ ਬੱਚੇ ਹਨ ਉਹ ਆਪਣਾ ਇੱਥੇ ਆ ਕੇ ਪੜ੍ਹਦੇ ਹਨ ਅਤੇ ਜੋ ਕਿਤਾਬਾਂ ਹਨ ਉਹ ਵੀ ਇੱਥੇ ਇਹਨਾਂ ਨੂੰ ਕਿਤਾਬਾਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਹਨ। ਫੁੱਲੀ ਏ ਸੀ ਹੈ, ਦੋ ਬਿਲਡਿੰਗਾਂ ਹਨ, ਇੱਕ ਨੀਚੇ ਅਤੇ ਉੱਪਰ। ਕਾਫੀ ਜੋ ਬੱਚੇ ਹਨ ਇੱਥੇ ਪੜ੍ਹਨ ਆਉਂਦੇ ਹਨ ਅਤੇ ਇੰਨਾ ਸ਼ਾਂਤਮਈ ਮਾਹੌਲ ਹੁੰਦਾ ਕਿ ਪਟਿਆਲੇ ਤੋਂ, ਬਰਨਾਲੇ ਤੋਂ, ਮਾਨਸਾ ਤੋਂ, ਦਿੜਬਾ ਤੋਂ, ਕਾਫੀ ਦੂਰੋਂ ਦੂਰੋਂ ਬੱਚੇ ਹਨ ਜੋ ਉਹ ਵੀ ਇੱਥੇ ਆ ਕੇ ਪੜ੍ਹਦੇ ਹਨ, ਕਿਉਂਕਿ ਜਦੋਂ ਘਰ ਦੇ ਵਿੱਚ ਮਾਹੌਲ ਨਹੀਂ ਮਿਲਦਾ ਪੜ੍ਹਾਈ ਦਾ ਤਾਂ ਬੱਚੇ ਇੱਥੇ ਆ ਕੇ ਸ਼ਾਂਤਮਈ ਤਰੀਕੇ ਨਾਲ ਆਪਣੀ ਜੋ ਹੈ ਪੜ੍ਹਾਈ ਕਰ ਸਕਦੇ ਹਨ। ਸਾਡੇ ਨਾਲ ਇੱਥੋਂ ਦੇ ਜੋ ਇੰਚਾਰਜ ਹਨ ਉਹ ਵੀ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਮੈਨੂੰ ਹਰਦੀਪ ਸਿੰਘ ਹੈ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਬੱਚੇ ਇੱਥੇ ਆਉਂਦੇ ਹਨ ਤਾਂ ਜੋ ਪੜ੍ਹਾਈ ਹੁੰਦੀ ਹੈ, ਕਿਸ ਤਰ੍ਹਾਂ ਦੀਆਂ ਕਿਤਾਬਾਂ ਨੂੰ ਪ੍ਰੋਵਾਈਡ ਕਰਵਾਈ ਜਾਂਦੀਆਂ ਹਨ ਜਾਂ ਕਿਸ ਤਰ੍ਹਾਂ ਦੇ ਬੱਚੇ ਇੱਥੇ ਪੜ੍ਹਾਈ ਕਰਨ ਆਉਂਦੇ ਹਨ?
ਇੱਥੇ ਜਿਹੜੀਆਂ ਆਪਣੀਆਂ ਕਿਤਾਬਾਂ ਨੇ, ਜਿਵੇਂ ਯੂ ਪੀ ਐਸ ਸੀ ਵਗੈਰਾ ਦੀ, ਆਈ ਏ ਐਸ ਦੀਆਂ ਜੀ ਕਿਤਾਬਾਂ ਨੇ ਹੁੰਦੀਆਂ ਨੇ, ਸਾਰੀਆਂ ਉਰੋਂ ਮਿਲਦੀਆਂ ਨੇ ਅਤੇ ਕਹਾਣੀਆਂ, ਨਾਵਲ ਆਦਿ ਵੀ ਇੱਥੋਂ ਮਿਲ ਜਾਂਦੇ ਨੇ। ਜਾਂ ਜਿਵੇਂ ਕੋਈ ਗਰੀਬ ਘਰ ਦੇ ਬੱਚੇ ਹੁੰਦੇ ਨੇ ਜਿਹੜੇ ਨਹੀਂ ਲੈ ਸਕਦੇ, ਔਰ ਉਹ ਆ ਕੇ ਇਸ਼ੂ ਵੀ ਕਰਾ ਸਕਦੇ ਨੇ ਕਿਤਾਬਾਂ। ਇੱਥੇ ਤਿੰਨ ਸੌ ਪੰਦਰਾਂ ਦੇ ਕਰੀਬ ਸੀਟਾਂ ਨੇ ਉਰੇ, ਫੁੱਲ ਏ ਸੀ ਹੈ ਜੀ ਅਤੇ ਬਹੁਤ ਵਧੀਆ ਮਾਹੌਲ ਹੈ ਜੀ ਉਰੇ ਪੜ੍ਹਨ ਦਾ।
ਤਿੰਨ ਸੌ ਪੰਦਰਾਂ ਸੀਟਾਂ ਤੁਸੀਂ ਦੱਸਿਆ ਵੀ ਇੱਥੇ ਪੰਦਰਾਂ ਤਿੰਨ ਸੌ ਪੰਦਰਾਂ ਸੀਟਾਂ ਨੇ, ਕਿ ਫੁੱਲ ਹੋ ਜਾਂਦੀਆਂ ਨੇ ਜਾਂ ਘੱਟ ਵੱਧ ਰਹਿ ਜਾਂਦੇ ਨੇ?
ਤਕਰੀਬਨ ਫੁੱਲ ਵੀ ਹੋ ਜਾਂਦੇ ਨੇ ਜਦੋਂ ਕ ਦੋ ਸ਼ਿਫਟਾਂ ਵਿੱਚ ਆਉਂਦੇ ਨੇ ਬੱਚੇ। ਪਹਿਲਾਂ ਸਵੇਰੇ ਆਉਂਦੇ ਨੇ ਅੱਠ ਵਜੇ, ਉਸ ਤੋਂ ਬਾਅਦ ਤਿੰਨ ਕੁ ਵਜੇ ਚਲੇ ਜਾਂਦੇ ਅਤੇ ਤਿੰਨ ਵਜੇ ਹੋਰ ਬੱਚੇ ਆ ਜਾਂਦੇ ਨੇ ਅਤੇ ਫੁੱਲ ਵੀ ਹੋ ਜਾਂਦਾ ਇੱਥੇ।
ਕੋਈ ਟਾਈਮ ਦੀ ਲਿਮਟ ਵੀ ਹੈ ਕਿ ਇੱਕ ਬੱਚਾ ਜਦੋਂ ਕਦੋਂ ਆਉਂਦਾ ਗਾ ਪੜ੍ਹਨ ਵਾਸਤੇ ਵੀ ਉਸਨੇ ਇੰਨਾ ਚਿਰ ਹੀ ਬੈਠਣਾ ਗਾ?
ਨਹੀਂ, ਟਾਈਮ ਦੀ ਲਿਮਟ ਕੋਈ ਨਹੀਂ, ਖੁੱਲ੍ਹਾ ਟਾਈਮ ਹੈ, ਸਵੇਰੇ ਅੱਠ ਤੋਂ ਰਾਤ ਦੇ ਨੌ ਵਜੇ, ਜਿੰਨਾ ਚਿਰ ਮਰਜ਼ੀ ਬੈਠੇ ਬੱਚਾ।
ਹੋਰ ਕਿਸ ਤਰ੍ਹਾਂ ਦੀਆਂ ਸਹੂਲਤਾਵਾਂ ਨੇ ਇੱਥੇ, ਜੇ ਪਾਰਕ ਦੀ ਗੱਲ ਕੀਤੀ ਜਾਵੇ ਜਾਂ ਕੰਟੀਨ ਦੀ ਗੱਲ ਕੀਤੀ ਜਾਵੇ?
ਇੱਥੇ ਬਹੁਤ ਵਧੀਆ ਪਾਰਕ ਬਣਿਆ ਹੋਇਆ ਬਾਹਰ ਘੁੰਮਣ ਨੂੰ ਬੱਚਿਆਂ ਦੇ ਫਰੀ ਹੋਣ ਵਾਸਤੇ, ਮਾੜਾ ਦਿਮਾਗ ਨੂੰ ਰਿਲੈਕਸ ਕਰਨ ਵਾਸਤੇ ਬਾਹਰ ਗੇੜਾ ਦੇ ਲਓ। ਕੰਟੀਨ ਬਣੀ ਹੋਈ ਹੈ, ਖਾਣ ਪੀਣ ਦਾ ਸਮਾਨ ਬਹੁਤ ਵਧੀਆ ਸਾਫ਼ ਸੁਥਰਾ ਉਰੇ, ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ ਇੱਥੇ ਸਮਾਨ।
ਕਦੇ ਅਜਿਹਾ ਹੋਇਆ ਗਾ ਕਿ ਤੁਹਾਡੇ ਕੋਲ ਕੋਈ ਸ਼ਿਕਾਇਤ ਆਈ ਹੋਵੇ ਕਿ ਬੱਚੇ ਅੰਦਰ ਸ਼ੋਰ ਸ਼ਰਾਬਾ, ਕੋਈ ਬੱਚਾ ਕਿਸੇ ਨੂੰ ਤੰਗ ਕਰਦਾ ਗਾ?
ਨਹੀਂ ਨਹੀਂ, ਇੱਦਾਂ ਦਾ ਕਿਤੇ ਕੋਈ ਗੱਲ ਨਹੀਂ ਹੋਈ ਹੈਗੀ, ਬਹੁਤ ਵਧੀਆ ਮਾਹੌਲ ਆ ਉਰੇ।
ਕਿਸ ਅਫਸਰ ਦੀ ਦੇਖ ਰੇਖ 'ਚ ਚੱਲਦੀ ਹੈ?
ਇਹ ਆਪਣੇ ਡੀ ਸਾਹਿਬ ਦੀ ਦੇਖ ਰੇਖ ਵਿੱਚ ਚੱਲਦਾ ਜੀ।
ਕੀ ਚੈਕਿੰਗ ਹੁੰਦੀ ਹੈ ਇੱਥੇ ਆ ਕੇ, ਜੋ ਇੱਥੇ ਸਾਂਭ ਸੰਭਾਲ ਚੱਲ ਰਹੀ ਹੈ ਉਸ ਦੇ ਸੰਬੰਧੀ?
ਹਾਂਜੀ ਹਾਂਜੀ, ਚੈਕਿੰਗ ਹੁੰਦੀ ਹੈ ਜੀ, ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰ ਤਾਂ ਚੈਕਿੰਗ ਹੋ ਜਾਂਦੀ ਹੈ। ਅੱਜ ਵੀ ਕਰਕੇ ਗਏ ਨੇ ਚੈਕਿੰਗ, ਤੁਸੀਂ ਦੇਖਿਆ ਹੀ ਹੋਣਾ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਲਾਇਬ੍ਰੇਰੀਅਨ ਜੋ ਇੰਚਾਰਜ ਹਨ ਇੱਥੇ, ਉਹਨਾਂ ਨੇ ਕਿਹਾ ਹੈ ਕਿ ਜੋ ਇੱਥੇ ਦੀ ਜੋ ਇੰਤਜ਼ਾਮ ਹਨ ਬਹੁਤ ਵਧੀਆ ਹਨ ਅਠਾਈ ਅਤੇ ਅਠਾਈ ਤੋਂ ਅਠਾਈ ਦੇ ਕਰੀਬ ਜੋ ਕੰਪਿਊਟਰ ਹਨ ਜਿਸ 'ਤੇ ਬੱਚੇ ਆਪਣੀ ਪੜ੍ਹਾਈ ਕਰਦੇ ਹਨ ਅਤੇ ਤਿੰਨ ਸੌ ਤੋਂ ਉੱਪਰ ਕ ਦੇ ਕਰੀਬ ਬੱਚੇ ਹਨ ਜੋ ਇੱਥੇ ਆ ਕੇ ਸੀਟਿੰਗ ਜੋ ਸੀਟ ਕੁਰਸੀਆਂ ਲੱਗੀਆਂ ਨੇ ਇੱਥੇ ਆ ਕੇ ਪੜ੍ਹਦੇ ਹਨ ਅਤੇ ਬਹੁਤ ਹੀ ਸ਼ਾਂਤਮਈ ਜੋ ਇੱਥੇ ਹੈ ਮਾਹੌਲ ਹੁੰਦਾ ਹੈ। ਸਾਡੇ ਨਾਲ ਇੱਥੇ ਜੋ ਸਟੂਡੈਂਟ ਹਨ ਉਹ ਵੀ ਆਏ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਬੇਟਾ ਆਪਣਾ?
ਸਰ ਜਸਪ੍ਰੀਤ ਕੌਰ।
ਕਿੱਥੋਂ ਆਏ ਹੋ?
ਸਰ ਧੂਰੀ ਤੋਂ।
ਧੂਰੀ ਤੋਂ ਆਏ ਹੋ।
ਹਾਂਜੀ ਸਰ।
ਅਹ ਕੀ ਕਹਿਣਾ ਚਾਹੋਗੇ ਜੋ ਸ- ਇੱਥੇ ਸਰਕਾਰ ਵੱਲੋਂ ਇੱਕ ਲਾਇਬ੍ਰੇਰੀ ਬਣਾਈ ਗਈ ਹੈ, ਕਿਹੋ ਜਿਹਾ ਮਾਹੌਲ ਹੈ ਇਸ 'ਤੇ ਅਤੇ ਤੁਸੀਂ ਉਰੇ ਕਦੋਂ ਤੋਂ ਆ ਰਹੇ ਹੋ?
ਸਰ ਉਰੇ ਮਾਹੌਲ ਮਤਲਬ ਬਹੁਤ ਵਧੀਆ, ਸਾਨੂੰ ਹੋ ਗਏ ਤਿੰਨ ਚਾਰ ਮੰਥ ਹੋ ਗਏ ਇੱਥੇ ਆਉਂਦਿਆਂ ਨੂੰ ਅਤੇ ਮਤਲਬ ਮਾਹੌਲ ਬਹੁਤ ਵਧੀਆ ਗਾ, ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਉਹਦੇ ਲਈ ਬਹੁਤ ਵਧੀਆ ਮਾਹੌਲ ਹੈ ਇੱਥੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ ਇਸ ਉਪਰਾਲੇ ਨੂੰ?
ਸਰ, ਸਰਕਾਰ ਦਾ ਇਹ ਉਪਰਾਲਾ ਯੂਥ ਲਈ ਮਤਲਬ ਬਹੁਤ ਜ਼ਿਆਦਾ ਵਧੀਆ ਗਾ, ਹੈ ਨਾ? ਅਤੇ ਮਤਲਬ ਇੱਥੇ ਆ ਕੇ ਸਰ, ਮੈਂ ਤਾਂ ਵੈਸੇ ਕੰਮ ਉਹਦੀ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੀ ਹੈਗੀ, ਅਤੇ ਇੱਥੇ ਆ ਕੇ ਮਤਲਬ ਆਪਾਂ ਨੂੰ ਵੈਸੇ ਹੈਲਪ ਵੀ ਮਿਲ ਜਾਂਦੀ ਹੈਗੀ। ਬੁੱਕਸ ਵਗੈਰਾ ਸਾਰੀਆਂ ਨੇ ਇੱਥੇ, ਮਤਲਬ ਜਿਹੜੀ ਵੀ ਕਿਸੇ ਨੂੰ ਚਾਹੀਦੀ ਹੁੰਦੀ ਹੈਗੀ ਤਾਂ ਇੱਥੋਂ ਲੈ ਸਕਦੇ ਹਾਂ ਆਪਾਂ, ਇਸ਼ੂ ਕਰਵਾ ਸਕਦੇ ਹਾਂ।
ਹੋਰ ਵੀ ਸਟੂਡੈਂਟ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਅਤੇ ਮੈਂ ਰੂਪਹਿੜੀ ਪਿੰਡ ਤੋਂ ਬਿਲੋਂਗ ਕਰਦੀ ਹਾਂ ਸਰ।
ਕਿੱਥੋਂ ਆਏ ਹੋ? ਕਿਸ ਅ, ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ ਤੇ ਕਦੋਂ ਤੋਂ ਆ ਰਹੇ ਹੋ ਇੱਥੇ?
ਮੈਂ sir clerk and bank exam ਦੀ ਤਿਆਰੀ ਕਰ ਰਹੀ ਹਾਂ ਅਤੇ ਦੋ ਤਿੰਨ ਮੰਥ ਹੋ ਗਏ ਸਰ ਮੈਨੂੰ ਇੱਥੇ ਆਉਂਦੀ ਨੂੰ, ਅਤੇ ਇੱਥੋਂ ਦਾ ਦੇਖ ਕੇ ਮਾਹੌਲ ਹੈ ਸਰ, ਸੀਟਿੰਗ ਹੈ ਜਿਹੜਾ, ਸੀਟਿੰਗ ਬਹੁਤ ਵਧੀਆ ਹੈਗੀ ਹੈ, ਕੋਈ ਡਿਸਟਰਬਨੈਂਸ ਨਹੀਂ ਕਰਦਾ ਹੈਗਾ, ਸਾਰੇ ਬੱਚੇ ਆਪਣਾ ਪ੍ਰੋਪਰ ਸਟੱਡੀ ਕਰਦੇ ਆ ਸਰ।
ਕਿਸ ਤਰ੍ਹਾਂ ਦਾ ਮਾਹੌਲ ਲੱਗਿਆ? ਕਿਉਂਕਿ ਜਦੋਂ ਘਰੇ ਬਹਿ ਕੇ ਪੜ੍ਹਦੇ ਹਾਂ ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਤੇ ਆਵਾਜ਼ ਆ ਗਈ, ਧਿਆਨ ਭਟਕਦਾ, ਤਾਂ ਇੱਥੇ ਅਜਿਹਾ ਕੋਈ ਬੱਚਾ ਜੋ ਕੋਈ ਸ਼ੋਰ ਕਰਦਾ ਹੋਵੇ, ਕੋਈ ਇਹੋ ਜਿਹਾ ਸ਼ੋਰ ਸ਼ਰਾਬਾ ਹੁੰਦਾ ਇੱਥੇ?
ਹਾਂਜੀ ਸਰ, ਇਹ ਗੱਲ ਤੁਹਾਡੀ ਠੀਕ ਹੈ, ਘਰ ਬੈਠ ਕੇ ਆਪਾਂ ਨਹੀਂ ਪੜ੍ਹ ਸਕਦੇ ਹੈਗੇ, ਡਿਸਟਰਬਨੈਂਸ ਬਹੁਤ ਹੁੰਦੀ ਹੈ। ਇੱਥੇ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਡਿਸਟਰਬਨੈਂਸ ਨਹੀਂ ਹੁੰਦੀ ਹੈਗੀ ਸਰ, ਅਤੇ ਕੋਈ ਵੀ ਐਵੇਂ ਇੱਧਰ ਉੱਧਰ ਦਾ ਕੋਈ ਮਾਹੌਲ ਨਹੀਂ, ਬੜੇ ਅਨੁਸ਼ਾਸਨ ਦੇ ਵਿੱਚ ਬੱਚੇ ਪੜ੍ਹਦੇ ਨੇ ਸਰ।
ਕਿੰਨਾ ਕੁ ਟਾਈਮ ਬੱਚਾ ਇੱਕ ਉਰੇ ਪੜ੍ਹ ਸਕਦਾ ਅਤੇ ਕਦੋਂ ਤੋਂ ਖੁੱਲ੍ਹਦੀ ਹੈ ਲਾਇ- ਲਾਇਬ੍ਰੇਰੀ, ਬੰਦ ਕਦੋਂ ਹੁੰਦੀ ਹੈ?
ਲਾਇਬ੍ਰੇਰੀ ਸਰ ਮੋਸਟਲੀ ਸਵੇਰੇ ਸੱਤ ਵਜੇ ਓਪਨ ਹੋ ਜਾਂਦੀ ਹੈ, ਸ਼ਾਮ ਦੇ ਪੰਜ ਵਜੇ ਤੱਕ। ਵੈਸੇ ਜਿਹੜੇ ਲੋਕਲ ਬੱਚੇ ਆ, ਉਹ ਤਾਂ ਸਰ ਨੌ ਵਜੇ ਤੱਕ ਇੱਥੇ ਆਰਾਮ ਨਾਲ ਆਪਣੀ ਸਟੱਡੀ ਸੈਲਫ ਕਰ ਸਕਦੇ ਆ।
ਤੁਸੀਂ ਕਿਸ ਦੀ ਤਿਆਰੀ ਕਰ ਰਹੇ ਹੋ?
ਮੈਂ sir clerk and bank exam ਦੀ ਤਿਆਰੀ ਕਰ ਰਹੀ ਹਾਂ।
ਜੀ, ਹੋਰ ਵੀ ਸਟੂਡੈਂਟ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਬੇਟਾ ਆਪਣਾ?
ਸੰਦੀਪ ਕੌਰ ਸਰ।
ਅ, ਸੰਦੀਪ ਕੌਰ, ਕਿਸ ਤਰ੍ਹਾਂ ਦੇਖਦੇ ਹੋ ਜੋ ਸਰਕਾਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ, ਤੇ ਤੁਸੀਂ ਕਦੋਂ ਤੋਂ ਆ ਰਹੇ ਹੋ ਤੇ ਕਿਹੜੀ ਪੜ੍ਹਾਈ ਕਰ ਰਹੇ ਹੋ?
ਸਰ, ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸਰ, ਮੈਂ ਚਾਰ ਪੰਜ ਮੰਥ ਤੋਂ, ਤਿੰਨ ਚਾਰ ਮੰਥ ਤੋਂ ਆ ਰਹੀ ਹੈਗੀ। ਸਰ, ਮੈਂ ਪੀ ਐਸ ਟੈਟ ਦੀ ਤਿਆਰੀ ਕਰ ਰਹੀ ਹੈਗੀ, ਜੋ ਕਿ ਘਰ ਬੈਠ ਕੇ ਹੋ ਨਹੀਂ ਸਕਦੀ ਸਰ। ਮੈਨੂੰ ਕਿਸੇ ਵੀ ਕੋਚਿੰਗ ਲੈਣ ਦੀ ਲੋੜ ਨਹੀਂ ਪੈ ਰਹੀ ਹੈਗੀ ਇੱਥੇ ਆ ਕੇ।
ਤਾਂ ਬੁੱਕਸ ਵਗੈਰਾ?
ਸਰ, ਬੁੱਕਸ ਇੱਥੇ ਸਾਰੀਆਂ ਅਵੇਲੇਬਲ ਨੇਗੀਆਂ।
ਉਰੇ ਮਿਲ ਜਾਂਦੀਆਂ?
ਹਾਂਜੀ ਸਰ।
ਬਹੁਤ ਵਧੀਆ ਪਾਰਕ ਹੈ ਨਾ, ਅਤੇ ਕੰਟੀਨ ਵਧੀਆ ਬਣੀ ਹੈ, ਸਰਕਾਰ ਵੱਲੋਂ ਕਮਰਿਆਂ ਦੇ ਵਿੱਚ ਏ ਸੀ ਲਗਾਏ ਗਏ ਹਨ।
ਹਾਂਜੀ ਸਰ, ਸਾਰੇ ਸਾਰਾ ਸੀਟਿੰਗ ਦਾ ਅਰੇਂਜਮੈਂਟ ਬਹੁਤ ਵਧੀਆ ਸਰ, ਏ ਸੀ ਵੀ ਲੱਗੇ ਹੋਏ ਹੈਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਇਹ ਸਨ ਸਾਡੇ ਨਾਲ ਇੱਥੋਂ ਦੇ ਸਟੂਡੈਂਟ, ਜਿਨ੍ਹਾਂ ਨੇ ਦੱਸਿਆ ਹੈ ਕਿ ਉਹ ਇੱਥੇ ਪੜ੍ਹਨ ਵਾਸਤੇ ਆਉਂਦੇ ਹਨ ਅਤੇ ਕਿਤੇ ਨਾ ਕਿਸੇ ਕਿਸੇ ਨਾ ਕਿਸੇ ਪੇਪਰ ਦੀ ਤਿਆਰੀ ਕਰ ਰਹੇ ਹਨ। ਅਤੇ ਇੱਥੇ ਜੋ ਬੱਚੇ ਆਉਂਦੇ ਹਨ ਪੜ੍ਹਨ ਦੇ ਵਾਸਤੇ, ਉਹਨਾਂ ਦੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇੱਥੇ ਆ ਕੇ ਬੜਾ ਵਧੀਆ ਲੱਗਦਾ ਹੈ ਅਤੇ ਇੱਥੇ ਕਿਸੇ ਪ੍ਰਕਾਰ ਦੀ ਸਾਨੂੰ ਡਿਸਟਰਬੈਂਸ ਨਹੀਂ ਹੈਗੀ, ਕਿਉਂਕਿ ਬ ਘਰੇ ਕਿਤੇ ਨਾ ਕਿਤੇ ਜੋ ਬੱਚੇ ਹਨ ਉਹ ਡਿਸਟਰਬ ਹੋ ਜਾਂਦੇ ਨੇ, ਕਿਸੇ ਨਾ ਕਿਸੇ ਦੀ ਆਵਾਜ਼ ਆ ਜਾਂਦੀ ਹੈ। ਅਤੇ ਇੱਥੇ ਅਠਾਈ ਕੰਪਿਊਟਰ ਲਗਾਏ ਗਏ ਹਨ ਬੱਚਿਆਂ ਦੀ ਸਹੂਲਤ ਵਾਸਤੇ, ਉਹਨਾਂ ਦੇ ਪੜ੍ਹਨ ਵਾਸਤੇ। ਉੱਥੇ ਹੀ ਜੋ ਕਿਤਾਬਾਂ ਹਨ ਉਹ ਵੀ ਇੱਥੇ ਮੁਹੱਈਆ ਕਰਵਾਈਆਂ ਗਈਆਂ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਟੀ ਵੀ ਟਵੰਟੀ ਫੋਰ। ਅਸੀਂ।